ਮੇਰੇ ਨਾਲ ਨੇ ਸਰਦਾਰ ਕੇਸਰ ਸਿੰਘ, ਜਿਨ੍ਹਾਂ ਨੇ ਪੰਜਾਬ ਦੇ ਖਾੜਕੂਵਾਦ ਦੇ ਦੌਰ ਵਿੱਚ ਬਹੁਤ ਸਾਰੀਆਂ ਘਟਨਾਵਾਂ ਅੱਖੀਂ ਦੇਖੀਆਂ ਨੇ। ਇੱਕ ਮਾਮਲਾ ਸੀਗਾ ਸਿੱਧੂਪੁਰ ਪਿੰਡ ਦਾ, ਜੋ ਖਮਾਣੋ ਦੇ ਨੇੜੇ ਪਿੰਡ ਹੈ। ਮਾਮਲਾ ਕੀ ਸੀ ਕਿ ਕਿਸ ਤਰ੍ਹਾਂ ਪੁਲਿਸ ਵਾਲਿਆਂ ਨੇ ਇੱਕ ਨੌਜਵਾਨ ਪੁੱਤ ਨੂੰ ਖਤਮ ਕੀਤਾ, ਫਿਰ ਪਰਚਾ ਵੀ ਦਰਜ ਹੋਇਆ, ਪਰ 5 ਲੱਖ ਰੁਪਏ ਦੇ ਵਿੱਚ ਪਰਿਵਾਰ ਨੇ ਸਮਝੌਤਾ ਕਰ ਲਿਆ। ਗੱਲ ਕਰਦੇ ਹਾਂ। ਕੇਸਰ ਸਿੰਘ ਜੀ, ਕੀ ਮਾਮਲਾ ਸੀ ਉਹ ਜਿਹੜੀ ਤੁਸੀਂ ਕਹਿੰਦੇ ਸੀ ਸਿੱਧੂਪੁਰ ਵਾਲਾ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ ਸਾਡੇ।
ਇਹ 1994-95 ਦੀ ਗੱਲ ਹੈ। ਤੇ ਉਸ ਟਾਈਮ ਇੱਕ ਸਿੱਧੂਪੁਰ ਦਾ ਪਰਿਵਾਰ ਸੀਗਾ, ਉਹ ਕਲਕੱਤਾ ਸਿੰਘ, ਮਤਲਬ ਉਹ ਮੇਰਾ ਜਿਹੜਾ ਪਿੰਡ ਆ ਕਾਲੇਵਾਲ ਸੀਗਾ, ਉਹ ਆਉਂਦੇ ਜਾਂਦੇ ਸੀਗੇ। ਉਹਨੇ ਮੈਨੂੰ ਦੱਸਿਆ ਵੀ ਮੇਰਾ ਜਿਹੜਾ ਭਤੀਜਾ ਸੀਗਾ, ਵੀ ਉਹ ਪੁਲਿਸ ਨੇ ਮਤਲਬ ਚੱਕ ਕੇ ਮਾਰ ਦਿੱਤਾ।
ਜੀ, ਜਿਹੜਾ ਤੁਸੀਂ ਕਹਿੰਦੇ ਸੀ ਵੀ ਉਹ ਤਾਂ ਰੋਣ ਲੱਗ ਗਿਆ ਮੇਰੇ ਕੋਲ ਆ ਕੇ, ਮੁਖਬਰ ਸੀਗਾ, ਉਹਦਾ
ਹਾਂ, ਹਾਂ, ਉਹੀ ਕਲਕੱਤਾ ਸਿੰਘ ਸੀ ਉਹਦਾ ਨਾਮ।
ਓਕੇ।
ਉਹ ਮਤਲਬ ਉਹਨੇ ਮੈਨੂੰ ਦੱਸਿਆ ਵੀ ਮੈਂ ਨਾ ਵੀ ਸਾਰੀ ਉਮਰ ਵੀ ਮੈਂ ਪੁਲਿਸ ਦੀ ਮੁਖਬਰੀ ਕਰਦਾ ਰਿਹਾ, ਕਹਿੰਦਾ ਵੀ ਮਤਲਬ ਉਹਨਾਂ ਦਾ ਖਾਸ ਮੈਂ ਰਿਹਾ, ਕਹਿੰਦਾ ਮਤਲਬ ਮੈਨੂੰ ਪਹਿਲਾਂ ਮਾਨ ਸਨਮਾਨ ਦੇ, ਕਹਿੰਦਾ ਇਸ ਦੇ ਬਾਵਜੂਦ ਵੀ ਕਹਿੰਦਾ ਉਹਨਾਂ ਨੇ ਮੇਰਾ ਭਤੀਜਾ ਚੱਕ ਕੇ ਮਾਰਤਾ। ਉਹ ਰੋਇਆ ਕਰੇ ਆ ਕੇ ਮੇਰੇ ਕੋਲੇ।
ਕਦੋਂ ਕੁ ਦੀ ਗੱਲ ਹੈ ਇਹ?
ਇਹ 1994-95 ਦੀ ਗੱਲ ਹੈ ਇਹ।
ਅੱਛਾ ਜੀ।
ਤੇ
ਨਹੀਂ, ਪਰ ਪੰਜਾਬ ਦੇ ਵਿੱਚੋਂ ਜਿਹੜਾ ਮਾਹੌਲ ਖਰਾਬ ਸੀ, ਤਕਰੀਬਨ 94 ਚ ਠੀਕ ਹੋ ਗਿਆ। ਹਾਂਜੀ। 95 ਚ ਵੀ ਮੁੰਡੇ ਮਾਰੇ ਗਏ?
ਨਹੀਂ, ਉਹ ਮਾਰਿਆ ਨਹੀਂ, ਮਾਰਿਆ ਤਾਂ ਪਹਿਲਾਂ ਸੀਗਾ।
ਅੱਛਾ।
ਉਹ ਮੈਨੂੰ 94
95 ਚ ਕਿ, ਅੱਛਾ, 95 ਚ ਉਹਨਾਂ ਨੂੰ ਲੱਗਿਆ ਵੀ ਕਿ ਅਸੀਂ ਇਨਸਾਫ ਲਈਏ।
ਹਾਂ, ਕਿਉਂਕਿ ਮੈਂ ਮਨੁੱਖੀ ਅਧਿਕਾਰਾਂ ਲਈ ਵੀ ਉਸ ਟਾਈਮ ਕੰਮ ਕਰਦਾ ਸੀਗਾ। ਮੈਨੂੰ ਸਾਰੇ ਵਕੀਲ, ਜਸਟਿਸ ਅਜੀਤ ਸਿੰਘ ਬੈਂਸ ਤੋਂ ਸਾਰੇ, ਉਹਨਾਂ ਨਾਲ ਮੇਰਾ ਤਾਲਮੇਲ ਸੀਗਾ। ਤੇ ਉਹ ਮੇਰੇ ਕੋਲ ਆਏ ਵੀ ਸਾਡੀ ਮਦਦ ਕਰ, ਵੀ ਸਾਡਾ ਤਾਂ ਕੁਛ ਵੀ ਨਹੀਂ ਬਣਿਆ ਹੈਗਾ ਵੀ।
ਅੱਛਾ ਜੀ।
ਤੇ ਮੈਂ ਮਤਲਬ ਉਹਨਾਂ ਵਕੀਲ ਸਾਹਿਬਾਨਾਂ ਦੀ ਮਦਦ ਨਾਲ ਵੀ ਔਰ ਮੈਂ ਵੀ ਕਾਫੀ ਭੱਜ ਨੱਸ ਕਰਕੇ ਮਤਲਬ ਜਾ ਕੇ ਉਹਨਾਂ ਦੇ ਖਿਲਾਫ ਮੋਰਿੰਡੇ ਥਾਣੇ ਦੇ ਵਿੱਚ ਜਿਹੜੇ ਪੁਲਿਸ ਅਫਸਰਾਂ ਨੇ ਉਹਨੂੰ ਮਤਲਬ ਚੱਕ ਕੇ ਖਪਾਇਆ ਸੀਗਾ, ਉਹ ਮੈਂ FIR ਦਰਜ ਕਰਾਈ।
ਨਹੀਂ, FIR ਇੱਕ ਤਾਂ ਹੁੰਦੀ ਹੈ ਕੋਰਟ ਦੇ ਆਦੇਸ਼ਾਂ ਤੇ ਪਹਿਲਾਂ ਹੁੰਦੀ ਸੀ।
ਹਾਂਜੀ।
ਤੁਸੀਂ ਸਿੱਧਾ ਜਾ ਕੇ ਥਾਣੇ 'ਚ ਮਿਲੇ ਫਿਰ ਵੀ ਹੋ
ਥਾਣੇ 'ਚ ਨਹੀਂ, ਮੈਂ ਉੱਪਰ ਹਾਇਰ ਅਥਾਰਟੀ ਦੇ ਉੱਤੋਂ ਅਸੀਂ ਚਿੱਠੀ ਪੱਤਰ ਜਾ ਕੇ ਸਾਰੇ ਗਵਾਹੀਆਂ ਕਰਾਈਆਂ। ਅਸੀਂ ਇਹ ਮਿਨੀ ਜਿਹੜਾ ਪੁਲਿਸ ਹੈੱਡਕੁਆਟਰ ਉੱਥੇ ਆਉਂਦੇ ਰਹੇ, ਅਫਸਰਾਂ ਨੂੰ ਮਿਲਦੇ ਰਹੇ, ਮਤਲਬ ਦਬਾਅ ਬਣਾ ਕੇ ਅਸੀਂ ਉਹਨਾਂ ਦੇ ਉੱਤੇ ਪਰਚਾ ਜਿਹੜਾ ਹੈਗਾ ਉਹ ਦਰਜ ਕਰਾਇਆ। ਉਸ ਤੋਂ ਬਾਅਦ ਦੇ ਵਿੱਚ ਕਾਫੀ ਦੇਰ ਚੱਲਦਾ ਰਿਹਾ, ਉਹ ਮੈਨੂੰ ਆ ਕੇ ਮਿਲਦੇ ਵੀ ਰਹੇ ਤੇ ਮੈਨੂੰ ਵੀ ਉਹਨਾਂ ਨੇ ਘਰੇ ਕਈ ਵਾਰ ਬੁਲਾਇਆ, ਮੈਂ ਗਿਆ ਕਈ ਵਾਰੀ। ਉਹ ਜਦੋਂ ਮੈਂ ਉਹਨਾਂ ਦੇ ਘਰ ਜਾਣਾ ਤਾਂ ਉਹਦੀ ਜਿਹੜੀ ਮਾਂ ਸੀ, ਜਿਹੜਾ ਮੁੰਡਾ ਮਾਰਿਆ ਸੀ ਪੁਲਿਸ ਨੇ, ਤਾਂ ਉਹਦੀ ਮਾਂ ਜਿਹੜੀ ਹੈ ਬੜੇ ਹੰਝੂ ਕੇਰਿਆ ਕਰੇ ਉੱਚੀ ਉੱਚੀ, ਮਤਲਬ ਵੀ ਮੇਰਾ ਮੁੰਡਾ ਇਹਨਾਂ ਨੇ ਖਪਾ ਦਿੱਤਾ। ਉਹਦੇ ਮੁੰਡੇ ਦਾ ਨਾਂ ਬਲਜੀਤ ਸਿੰਘ ਸੀਗਾ। ਤੇ ਜਦੋਂ ਕੁਛ ਸਮਾਂ ਲੰਘ ਗਿਆ, ਜਦੋਂ ਉਹ ਮੇਰੇ ਆਉਂਦੇ ਜਾਂਦੇ ਅੱਗੇ ਮੈਨੂੰ ਮਿਲਦੇ ਸੀ, ਜਦੋਂ ਨਾ ਮਿਲੇ, ਮੈਂ ਜਾ ਕੇ ਉਹਨਾਂ ਦੇ ਪਿੰਡ ਗਿਆ। ਅੱਛਾ। ਵੀ ਕਾਫੀ ਦੇਰ ਹੋ ਗਈ ਵੀ ਆਏ ਨਹੀਂ, ਵੀ ਮੈਂ ਜਾਵਾਂ ਵੀ ਕੀ ਗੱਲ ਆ, ਮੁੜ ਕੇ ਉਹਨਾਂ ਨੇ ਕੋਈ ਦੱਸਿਆ ਨਹੀਂ। ਤੇ ਜਦੋਂ ਮੈਂ ਉਹਨਾਂ ਦੇ ਪਿੰਡ ਗਿਆ ਤੇ ਪਿੰਡ ਜਾ ਕੇ ਮੈਂ ਉਹਨਾਂ ਨਾਲ ਗੱਲ ਕੀਤੀ ਵੀ ਤੁਹਾਡਾ ਕੇਸ ਅੱਗੇ ਕੁਛ ਹੋਈ ਜਾਂ ਤੁਸੀਂ ਕੀਤਾ ਕਿ ਨਹੀਂ ਜਾਂ ਨਹੀਂ, ਮੈਂ ਉਹ ਗੱਲਬਾਤ ਉਹਦੇ ਬਾਰੇ ਕੀਤੀ। ਤਾਂ ਉਹਨਾਂ ਨੇ ਮੈਨੂੰ ਮਤਲਬ ਢਿੱਲੇ ਮੂੰਹ ਕਰਕੇ ਕਿਹਾ।
ਅੱਛਾ ਜੀ।
ਵੀ ਸਾਡਾ ਤਾਂ ਵੀ ਜਿਹੜਾ ਸਾਡੇ ਪਿੰਡ ਦਾ ਸਰਪੰਚ ਹੈ, ਉਹਨੇ ਵਿੱਚ ਪੈ ਕੇ ਜਿਹੜਾ ਹੈਗਾ ਸਾਡਾ ਸਮਝੌਤਾ ਕਰਾ ਤਾ। ਅਤੇ ਉਸ ਗੱਲ ਦੀ ਮੈਨੂੰ ਬੜੀ ਤਕਲੀਫ ਹੋਈ ਵੀ ਇਹਨਾਂ ਨੇ ਮਤਲਬ ਆਪਣਾ ਸਮਝੌਤਾ ਕਿ ਮੈਂ ਕਿਹਾ ਵੀ ਤੁਸੀਂ ਕਿਵੇਂ ਸਮਝੌਤਾ ਕੀਤਾ?
ਨਹੀਂ, ਜਦੋਂ ਪਾਣੀ ਪੂਣੀ ਪਿਲਾਉਣ ਲੱਗੀ ਉਹ ਉਹ ਕੀ ਗੱਲ ਹੋਈ?
ਉਹ ਵੀ ਮੈਂ ਤੁਹਾਨੂੰ ਦੱਸਦਾ। ਉਹ ਵੀ ਮੈਂ ਤੁਹਾਨੂੰ ਦੱਸਦਾ। ਉਹ ਜਦੋਂ ਇਹ ਗੱਲਬਾਤ ਹੋਈ, ਮੈਂ ਕਿਹਾ ਵੀ ਫਿਰ ਤੁਸੀਂ ਜਿਹੜਾ ਵੀ ਕਿਵੇਂ ਤੁਹਾਡਾ ਫੈਸਲਾ ਹੋਇਆ? ਅਤੇ ਕਹਿੰਦੇ ਵੀ ਸਾਨੂੰ ਦਬਾਅ ਪੈ ਗਿਆ ਵੀ ਸਾਨੂੰ 5 ਲੱਖ ਜਿਹੜਾ ਹੈਗਾ ਉਹ ਦਵਾਇਆ। ਅਤੇ ਮੈਂ ਕਿਹਾ ਵੀ ਉਹ ਨਾਲ ਇਹਦੀ ਨਾਲ ਉਹ ਜਿਹੜੀ ਮੁੰਡੇ ਦੀ ਮਾਂ ਸੀਗੀ, ਉਹ ਪਾਣੀ ਦਾ ਗਲਾਸ ਲਈ। ਅਤੇ ਮੈਂ ਉਹਨੂੰ ਕਿਹਾ ਵੀ ਤੁਸੀਂ ਫਿਰ ਆਪਣਾ ਮੁੰਡਾ 5 ਲੱਖ ਦੇ ਵਿੱਚ ਵੇਚ ਦਿੱਤਾ। ਅਤੇ ਪਹਿਲਾਂ ਤਾਂ ਤੇਰੇ ਮੈਂ ਕਿਹਾ ਮਤਲਬ ਜਦੋਂ ਮੈਂ ਆਉਂਦਾ ਸੀਗਾ ਵੀ ਤੇਰੇ ਅੱਖਾਂ 'ਚੋਂ ਪਾਣੀ ਵਹਿੰਦਾ ਸੀਗਾ, ਹੁਣ 5 ਲੱਖ ਲੈ ਕੇ ਹੁਣ ਤੇਰੇ ਪਾਣੀ ਵੀ ਅੱਖਾਂ 'ਚ ਵਹਿਣਾ ਬੰਦ ਹੋ ਗਿਆ।
5 ਲੱਖ ਨੇ ਅੱਖਾਂ ਦਾ ਪਾਣੀ ਸੁਕਾਤਾ ਜਾਣੀ।
ਹਾਂ, ਅਤੇ ਮੈਨੂੰ ਕਹਿੰਦੀ ਤੂੰ ਲੈ ਪੁੱਤ ਪਾਣੀ ਪੀ ਲੈ, ਮੈਨੂੰ ਕਹਿੰਦੀ। ਅਤੇ ਮੈਂ ਕਿਹਾ ਵੀ ਮੈਂ ਤੁਹਾਡੇ ਘਰ ਦਾ ਪਾਣੀ ਨਹੀਂ ਪੀਣਾ ਹੈਗਾ। ਮੈਂ ਉਹਨਾਂ ਨਾਲ ਨਾ ਗੁੱਸੇ ਹੋ ਕੇ ਮਤਲਬ ਆ ਗਿਆ। ਉਸ ਤੋਂ ਬਾਅਦ ਵਿੱਚ ਹੁਣ ਜਦੋਂ ਇੱਥੇ ਆਹ ਬੰਦੀ ਸਿੰਘਾਂ ਵਾਲਾ ਮੋਰਚਾ ਲੱਗਿਆ ਸ਼ੁਰੂ ਦੇ ਵਿੱਚ, ਜਿਹੜੇ ਬੰਦੇ ਪੁਲਿਸ ਦੀ ਮੁਖਬਰੀ ਕਰਦੇ ਰਹੇ ਨੇ, ਜਿਨ੍ਹਾਂ ਨੇ ਫੈਸਲਾ ਕਰਵਾਇਆ ਸੀ ਪੁਲਿਸ ਨੂੰ 5 ਲੱਖ ਦਵਾ ਕੇ, ਉਹੀ ਸਭ ਤੋਂ ਮੂਹਰੇ ਉੱਥੇ ਜਿਹੜਾ ਹੈ ਬੰਦੀ ਛੋੜੀ ਮੋਰਚੇ ਦੇ ਵਿੱਚ ਸਭ ਤੋਂ ਮੋਹਰੀ ਹੋਏ ਬੈਠੇ ਸੀਗੇ।
ਅੱਛਾ ਜੀ। ਓਕੇ, ਤੁਸੀਂ ਦੇਖਿਆ ਅੱਖੀਂ ਆਪਦੇ?
ਮੈਂ ਆਪਣੇ ਦੇਖਿਆ ਕਿ
ਪਰ ਉਹ ਪਰਚਾ ਕਿਹੜੇ ਕਿਹੜੇ ਪੁਲਿਸ ਅਫਸਰਾਂ ਤੇ ਦਰਜ ਹੋਇਆ ਸੀ, ਯਾਦ?
ਉਹ ਇੱਕ ਤੇ ਸੀਗਾ ਸ਼ਾਇਦ ਅਵਤਾਰ ਸਿੰਘ SHO ਸੀਗਾ ਸ਼ਾਇਦ, ਮੈਂ ਪੱਕਾ ਨਹੀਂ ਕਹਿ ਸਕਦਾ ਹੈਗਾ। ਇੱਕ SHO ਤੇ ਹੋਇਆ ਸੀ, ਇੱਕ DSP ਤੇ ਹੋਇਆ ਸੀ, ਕਿਉਂਕਿ ਉਹ ਚੱਕ ਕੇ ਲੈ ਗਏ ਸੀ ਉਹਨੂੰ।
DSP ਕਿਹੜਾ, ਬਲਵਿੰਦਰ ਕਿਹੜਾ ਕੀ?
ਬਲਵਿੰਦਰ ਸਿੰਘ ਨਹੀਂ ਸੀਗਾ, ਪ੍ਰੀਤਮ ਸਿੰਘ ਸੀਗਾ।
ਪ੍ਰੀਤਮ ਸਿੰਘ ਜੀ।
ਪ੍ਰੀਤਮ ਸਿੰਘ ਸੀਗਾ, ਹਾਂਜੀ।
ਤੇ ਉਦੋਂ ਫਿਰ ਉਹਨਾਂ ਨੇ ਸਮਝੌਤਾ ਕਰ ਲਿਆ, FIR ਫਿਰ ਉਹਨਾਂ ਨੇ
ਉਸ ਤੋਂ ਬਾਅਦ ਦੇ ਵਿੱਚ ਉਹ ਖਤਮ ਹੋ ਗਈ ਕਹਾਣੀ। ਫਿਰ ਮੈਂ ਮੁੜ ਕੇ ਗਿਆ ਹੀ ਨਹੀਂ, ਨਾ ਉਹਨਾਂ ਦੀ ਮੈਂ ਸ਼ਕਲ ਦੇਖਣੀ ਮੈਨੂੰ ਪਸੰਦ ਸੀਗੀ।
ਤੁਹਾਡੇ ਕੋਲ ਪਰਿਵਾਰ ਨੂੰ ਕਿਵੇਂ ਪਤਾ ਲੱਗਿਆ ਵੀ ਤੁਸੀਂ ਐਵੇਂ ਹੈਲਪ ਕਰਦੇ ਹੋ ਪੀੜਤ ਲੋਕਾਂ ਦੀ, ਕਿਵੇਂ ਆਏ ਹੋ?
ਉਹ ਮਤਲਬ ਜਦੋਂ ਇਹੋ ਜਿਹੇ ਕੇਸਾਂ ਦੇ ਵਿੱਚ ਨਾ ਮਤਲਬ ਮੈਂ ਜਾ ਕੇ ਲੋਕਾਂ ਦੇ ਘਰੇ ਵੀ ਮਤਲਬ ਕਿ ਜਦੋਂ ਪੀਪਲ ਕਮਿਸ਼ਨ ਵੀ ਬਣਿਆ ਸੀਗਾ, ਜਿਹੜੇ ਵੀ ਪਿਛਲੇ ਦੌਰ ਦੇ ਵਿੱਚ ਜਿਹੜੇ ਇਹਨਾਂ ਨੇ ਮਾਰ ਖਪਾ ਦਿੱਤੇ, ਉਹਨਾਂ ਦੇ ਘਰਾਂ ਦੇ ਵਿੱਚ ਮੈਂ ਗਿਆ, ਜਾ ਕੇ ਉਹਨਾਂ ਦੇ ਘਰਾਂ ਦੇ ਨਾਲ ਸਾਰੇ ਉਹਨਾਂ ਦੀਆਂ ਲਿਸਟਾਂ।
Rabta Punjab ਜਥੇਬੰਦੀ ਵੀ ਬਣੀ ਸੀ।
ਹਾਂ, ਬਣੀ ਸੀ। ਉਹ ਜਦੋਂ ਜਸਟਿਸ ਕੁਲਦੀਪ ਸਿੰਘ ਦੀ ਅਗਵਾਈ 'ਚ ਪੀਪਲ ਕਮਿਸ਼ਨ ਬਣਿਆ ਸੀਗਾ, ਮੈਂ ਉਹ ਪਿੰਡਾਂ ਦੇ ਵਿੱਚ ਜਾ ਕੇ ਮੈਨੂੰ ਸਾਰਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਖੰਨੇ ਸਾਰਾ ਮੈਨੂੰ ਉਹ ਦਿੱਤਾ ਸੀਗਾ ਵੀ ਜਿੰਨੇ ਵੀ ਪਿੰਡਾਂ ਦੇ ਵਿੱਚ ਸੀਗੇ ਉਹ ਸਾਰੇ ਮੈਂ ਉਹ ਡਾਟਾ ਇਕੱਠਾ ਕਰਿਆ। ਇਕੱਠਾ ਕਰਨ ਤੋਂ ਬਾਅਦ 'ਚ ਫਿਰ ਮੈਂ ਉੱਥੇ ਸੌਂਪਿਆ ਉਹਨਾਂ ਨੂੰ, ਉੱਥੇ ਪਰਿਵਾਰਾਂ ਨੂੰ ਉੱਥੇ ਪੀਪਲ ਕਮਿਸ਼ਨ ਦੇ ਮੂਹਰੇ ਲਿਜਾਣ ਦੀ ਮੇਰੀ ਜ਼ਿੰਮੇਵਾਰੀ ਸੀ ਵੀ ਤੁਸੀਂ ਉਹਨਾਂ ਨੂੰ ਸਾਰੀਆਂ ਚੀਜ਼ਾਂ ਉਹ
ਤੇ ਜਿਹੜਾ ਟੌਪ ਸੀਗਾ ਪੁਲਿਸ ਦਾ ਮੁਖਬਰ ਕਲਕੱਤਾ ਸਿੰਘ, ਆਪਣੇ ਆਪ ਨੂੰ ਵੀ ਖੁਦ ਕਹਿੰਦਾ ਸੀ, ਘਰ ਆ ਕੇ ਕਹਿੰਦਾ ਸੀ।
ਹਾਂਜੀ, ਹਾਂ। ਹਾਂਜੀ, ਹਾਂਜੀ।
ਉਹਨੇ ਕਿਵੇਂ ਦੱਸਿਆ ਮੁੰਡੇ ਨੂੰ ਕਿਵੇਂ ਚੱਕਿਆ, ਕਿੱਥੋਂ ਚੱਕਿਆ, ਕਿਵੇਂ ਖਪਾਇਆ, ਕੋਈ ਯਾਦ ਆ ਤੁਹਾਡੇ?
ਉਹ ਨੇ ਦੱਸਿਆ ਵੀ ਸਾਡੇ ਨਾ ਘਰ ਤੋਂ ਹੀ ਚੱਕ ਕੇ ਲੈ ਗਏ ਸੀਗੇ।
ਅੱਛਾ ਜੀ।
ਹਾਂ, ਕਹਿੰਦੇ ਚੱਕ ਕੇ ਲੈ ਗਏ। ਕਹਿੰਦਾ ਮੈਂ ਬਥੇਰੇ ਉਹਨਾਂ ਦੇ ਤਰਲੇ ਕੀਤੇ ਵੀ ਮੈਂ ਥਾਣਾ 'ਚ ਵੀ ਜਾਂਦਾ ਰਿਹਾ ਵੀ ਮੈਂ ਤਾਂ ਤੁਹਾਡੀ, ਕਹਿੰਦਾ ਵੀ ਮੈਂ ਤਾਂ ਤੁਹਾਡਾ ਬੰਦਾ, ਉਹ ਤਾਂ ਇਹ ਕਹਿੰਦਾ ਸੀ ਮੈਂ ਤੁਹਾਡਾ ਬੰਦਾ ਵੀ ਤੁਸੀਂ ਵੀ ਇਹਦੇ ਬਾਵਜੂਦ ਕਹਿੰਦਾ ਮੇਰਾ ਉਹਨਾਂ ਨੇ ਮੁੰਡਾ ਮਾਰ ਕੇ ਖਪਾ ਦਿੱਤਾ ਕਹਿੰਦਾ।
ਕਿਸੇ ਫੋਰਸ ਨਾਲ ਸੀ ਮੁੰਡਾ ਸੰਬੰਧਿਤ ਉਹ?
ਨਹੀਂ, ਉਹ ਫੋਰਸ ਨਾਲ ਸੰਬੰਧਿਤ ਨਹੀਂ ਸੀਗਾ।
ਅੱਛਾ।
ਨਹੀਂ।
ਕੋਈ ਆ ਗਿਆ ਹੋਣਾ ਘਰੇ?
ਉਹ ਸਿੰਪਲ ਪਰਿਵਾਰ ਹੈ। ਹੁਣ ਦੇਖੋ, ਮੇਰੀ ਗੱਲ ਸੁਣੋ, ਜਿਹੜਾ ਕੋਈ ਵੀ ਯੰਗ ਨੌਜਵਾਨ ਸੀਗੇ, ਹੁਣ ਹੈ ਤਾਂ ਸਾਡੇ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਸੀਗੇ। ਹੁਣ ਕਿਸੇ ਨੂੰ ਕੋਈ ਜਾਣਦਾ ਹੁੰਦਾ, ਜਾਂਦਾ, ਕਿਸੇ ਨਾਲ ਹੱਥ ਮਿਲਾ ਗਿਆ, ਕਿਸੇ ਕੋਲ ਖੜ੍ਹ ਗਿਆ, ਕਿਸੇ ਕੋਲ ਰੋਟੀ ਖਾ ਗਿਆ, ਜਾਂ ਮਤਲਬ ਉਹਨਾਂ ਨੂੰ ਹੀ ਜਿਹਦੇ ਕੋਲ ਹੱਥ ਵੀ ਮਿਲਾ ਗਿਆ, ਉਹਨਾਂ ਨੂੰ ਹੀ ਬਹੁਤ ਵੱਡੇ ਬਣਾ ਕੇ ਪੇਸ਼ ਕਰ ਦਿੱਤਾ ਜਾਂਦਾ ਤਾ।
ਝੂਠੀਆਂ ਕਹਾਣੀਆਂ।
ਝੂਠੀਆਂ ਕਹਾਣੀਆਂ ਬਣਾ ਕੇ ਵੀ ਇਸ ਤਰ੍ਹਾਂ ਦੇ ਹੀ।
ਤੇ ਫਿਰ ਕਈ ਵਾਰੀ ਨਾ ਜਦੋਂ ਮੁੰਡੇ ਮਾਰੇ ਨੇ ਬਹੁਤ ਸਾਰੇ, ਹਾਂਜੀ, ਪੁਲਿਸ ਹਿਰਾਸਤ ਦੇ ਵਿੱਚ ਜਾਂ ਝੂਠੇ ਮੁਕਾਬਲਿਆਂ 'ਚ, ਹਾਂਜੀ, ਫਿਰ ਪੁਲਿਸ ਵਾਲੇ ਅੰਦਰੋਂ ਦੱਸ ਦਿੰਦੇ ਸੀ ਵੀ ਤੁਹਾਡਾ ਮੁੰਡਾ ਤਾਂ ਖਤਮ ਆ, ਫਲਾਣੇ ਮਾਰਿਆ, ਕਿਵੇਂ ਮਾਰਿਆ ਉਹਨੂੰ, ਕੁਛ ਪਤਾ ਲੱਗਿਆ ਵੀ ਉਹਨੂੰ ਕਿਸ ਤਰ੍ਹਾਂ ਤਸੀਹੇ ਦਿੱਤੇ ਸੀਗੇ?
ਉਹ ਮੈਨੂੰ ਕਲਕੱਤਾ ਸਿੰਘ ਦੇ ਦੱਸਣ ਮੁਤਾਬਕ ਵੀ ਉਹਨੂੰ ਜਿਹੜਾ ਕੁੱਟ ਕੇ ਹੀ ਮਾਰ ਦਿੱਤਾ।
ਅੱਛਾ। ਹਾਂ, ਇੰਨੇ ਜ਼ਾਲਮ ਸੀਗੇ।
ਜ਼ਾਲਮ ਤਾਂ ਦੇਖੋ, ਇਹ ਜ਼ਾਲਮ ਤਾਂ ਇਹਨਾਂ ਨੇ ਤਾਂ ਕੋਈ, ਮੈਂ ਕਹਿੰਦਾ ਵੀ ਹੱਦਾਂ ਤੁਸੀਂ ਛੱਡ ਦਿਓ। ਵੀ ਮੈਂ ਤੁਹਾਨੂੰ ਇਹਨਾਂ ਦੀ ਹਿਸਟਰੀ ਦੱਸਣ ਲੱਗਾ ਵੀ ਤੁਸੀਂ ਮੁਗਲ ਇਤਿਹਾਸ ਪੜ੍ਹੋਗੇ ਤੇ ਇਸ ਟਾਈਮ ਦਾ ਇਤਿਹਾਸ ਪੜ੍ਹੋਗੇ।
ਪਰਚਾ ਕਿਹੜੇ ਥਾਣੇ 'ਚ ਦਰਜ ਸੀ?
ਮੋਰਿੰਡੇ, ਮੋਰਿੰਡੇ ਥਾਣੇ 'ਚ।
ਮੋਰਿੰਡੇ ਏਰੀਏ ਦਾ ਪਿੰਡ ਹੋਣਾ ਫਿਰ।
ਉਹ ਮੋਰਿੰਡੇ ਥਾਣੇ 'ਚ ਪੈਂਦਾ ਸੀਗਾ, ਸਿੱਧੂਪੁਰ ਕਲਾਂ।
ਕਤਲ ਦਾ ਪਰਚਾ ਦਰਜ ਹੋਇਆ?
ਨਹੀਂ, 302 ਦਾ ਪਰਚਾ ਹੋਇਆ ਸੀਗਾ। ਅੱਛਾ। ਹਾਂ।
ਉਦੋਂ ਫਿਰ ਪਰਚਾ ਦਰਜ ਹੋਣ ਤੋਂ ਬਾਅਦ ਕੁਝ ਗ੍ਰਿਫਤਾਰੀਆਂ ਵੀ ਹੋਈਆਂ?
ਨਹੀਂ, ਗ੍ਰਿਫਤਾਰੀ ਨਹੀਂ, ਨਹੀਂ, ਗ੍ਰਿਫਤਾਰ ਜਾਂਚ ਦੇ ਨਾਂ ਤੇ ਤਾਂ FIR ਹੋਈ, ਮੁੜ ਕੇ ਕੁਛ ਕੀਤਾ ਨਹੀਂ।
ਜਾਂਚ ਦੇ ਨਾਂ ਤੇ? ਇਹ ਵੀ ਡਬਲ ਕਾਨੂੰਨ ਆ ਨਾ, ਜੇ ਪੁਲਿਸ ਖਿਲਾਫ ਕੋਈ ਹੁੰਦੇ ਆ ਕੇਸ, ਇਨਕੁਆਇਰੀ ਹੋ ਜਾਂਦੀ ਆ, ਆਮ ਬੰਦੇ ਨੂੰ ਚੱਕ ਕੇ ਏਦਾਂ ਹੁੰਦਾ ਨਾ ਕਿ ਕਾਨੂੰਨ ਡਬਲ ਚੱਲਦਾ?
ਨਹੀਂ, ਨਹੀਂ ਕਰਦੇ। ਨਹੀਂ, ਨਹੀਂ, ਨਹੀਂ ਕਰਦੇ। ਉਹ ਡਬਲ ਹੀ ਚੱਲਦਾ।
ਏਦਾਂ ਹੀ ਕਰਨ ਵਾਲੇ ਮਾਮਲੇ ਦੇ।
ਕਰਨਲ ਦਾ ਮਾਮਲਾ ਜਿਹੜਾ ਹੈਗਾ, ਮੈਂ ਤੁਹਾਨੂੰ ਇਹਦੇ ਬਾਰੇ ਕਹਿਣਾ ਚਾਹੂੰਗਾ ਵੀ ਜਿਹੜਾ ਇਹ ਮਾਮਲਾ ਹੋਇਆ ਹੈ, ਪਿਛਲੇ ਦੌਰ ਦੇ ਵਿੱਚ ਇੰਨਾ ਮਤਲਬ ਲੋਕਾਂ ਨਾਲ ਧੱਕੇ ਹੀ ਜ਼ੁਲਮ ਤਸ਼ੱਦਦ।
ਕੋਈ ਬੋਲਦਾ ਵੀ ਨਹੀਂ ਸੀ ਉਦੋਂ।
ਉਹ ਇਹਨਾਂ ਇਹੀ ਦੌਰ ਇਹ ਮੁੜ ਕੇ ਸ਼ੁਰੂ ਕੀਤਾ ਇਹਨਾਂ ਨੇ ਦੁਬਾਰਾ ਹੁਣ। ਓਕੇ। ਉਹ ਮਤਲਬ ਇੱਕ ਕਹਿ ਲਓ ਵੀ ਜਿਹੜਾ ਕਰਨਲ ਬਾਠ ਸੀਗੇ, ਉਹਨਾਂ ਦੀ ਇੱਕ ਕੁਰਬਾਨੀ ਸਮਝ ਲਿੱਤੀ ਜਾਵੇ। ਕਿਉਂਕਿ ਇਹਨਾਂ ਨੇ ਪਿੱਛੇ ਹੁਣ ਤੁਸੀਂ ਦੇਖੋ, ਕਈ ਇਹਨਾਂ ਨੇ ਗਲਤ ਕੰਮ ਕੀਤੇ ਨੇ ਵੀ ਕਿਸੇ ਬਹਾਨੇ ਨਾਲ ਗੋਲੀਆਂ ਲੱਤਾਂ 'ਚ ਮਾਰਤੀਆਂ ਜਾਂ ਫੇਕ ਐਨਕਾਊਂਟਰ ਕਰ ਦਿੱਤਾ। ਉਹਦੀ ਇੱਕ ਕੁਰਬਾਨੀ ਸਮਝ ਲਓ ਵੀ ਉਹਦੀ ਕੁੱਟ ਮਾਰ ਨੇ ਉਹ ਚੀਜ਼ਾਂ ਬੰਦ ਕਰ ਦਿੱਤੀਆਂ। ਓਕੇ। ਉਹ ਚੀਜ਼ਾਂ ਬੰਦ ਹੋ ਗਈਆਂ ਜਿਹੜੀਆਂ ਵੀ ਇਹਨਾਂ ਨੇ ਫੇਕ ਐਨਕਾਊਂਟਰ ਕਰਨੇ ਸ਼ੁਰੂ ਕਰ ਦਿੱਤੇ ਸੀ ਦੁਬਾਰਾ।
ਰੁਕ ਗਏ।
ਉਹਦੀ ਇੱਕ ਕੁਰਬਾਨੀ ਸਮਝ ਲਿੱਤੀ ਜਾਵੇ ਜੇ ਨਾ,
ਉੱਦਾਂ ਮੰਨੋ।
ਉਸ ਤਰ੍ਹਾਂ ਦੇ ਹਿਸਾਬ ਨਾਲ ਸਾਨੂੰ ਚੱਲਣਾ ਚਾਹੀਦਾ। ਇਹ ਕੁਦਰਤ ਨੇ ਭਾਣਾ ਵਰਤਾਇਆ ਵੀ ਉਹਦੀ ਕੁਰਬਾਨੀ ਮੰਨੀ ਜਾਵੇ ਵੀ ਉਹ ਜਿਹੜੀਆਂ ਚੀਜ਼ਾਂ ਇਹਨਾਂ ਨੇ ਸ਼ੁਰੂ ਕੀਤੀ ਸੀ, ਉਹ ਬੰਦ ਹੋ ਗਈਆਂ।
ਠੀਕ ਹੈ, ਧੰਨਵਾਦ। ਸੋ ਇਹ ਸਨ ਕੇਸਰ ਸਿੰਘ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਿਸ ਤਰ੍ਹਾਂ ਖਾੜਕੂਵਾਦ ਦੇ ਦੌਰ ਦੇ ਵਿੱਚ ਪੁਲਿਸ ਵਾਲੇ ਕਾਨੂੰਨ ਆਪਣੇ ਹੱਥਾਂ ਵਿੱਚ ਲੈ ਕੇ ਸਿੱਖ ਨੌਜਵਾਨਾਂ ਨੂੰ ਖਤਮ ਕਰਦੇ ਸੀ। ਪਰਚਾ ਵੀ ਦਰਜ ਹੋ ਗਿਆ ਇਹਨਾਂ ਨੇ ਕਿਹਾ, ਪਰ ਕਈ ਵਾਰੀ ਪਰਿਵਾਰ ਵਾਲੇ ਵੀ ਫਿਰ ਵਿਕ ਜਾਂਦੇ ਨੇ। ਆਪਣੇ ਮੁੰਡੇ ਦਾ ਸੌਦਾ ਕਰ ਲਿਆ ਸੀ 5 ਲੱਖ ਦੇ ਵਿੱਚ। ਮੁੰਡੇ ਦਾ ਸੌਦਾ ਨਹੀਂ, ਮੁੰਡੇ ਦੇ ਕਾਤਲਾਂ ਨੂੰ ਬਚਾਉਣ ਦਾ ਸੌਦਾ ਸੀਗਾ। ਸੋ ਕੇਸਰ ਸਿੰਘ ਨੇ ਉਹਨਾਂ ਦੇ ਘਰ ਦਾ ਪਾਣੀ ਵੀ ਨਹੀਂ ਸੀ ਪੀਤਾ। ਇਸ ਤਰ੍ਹਾਂ ਦੇ ਬਹੁਤ ਸਾਰੀਆਂ ਕਹਾਣੀਆਂ ਇਹਨਾਂ ਕੋਲ ਨੇ, ਉਹਦੇ ਬਾਰੇ ਤੁਹਾਨੂੰ ਸਮੇਂ-ਸਮੇਂ ਤੇ ਜਾਣੂ ਕਰਾਉਂਦੇ ਰਹਾਂਗੇ। ਮੈਂ ਦਰਸ਼ਨ ਸਿੰਘ ਖੋਖਰ, ਧੰਨਵਾਦ।